ਇੱਕ ਸੂਰਜ ਤੱਤਾ, ਇੱਕ ਧੁੱਪ ਤੱਤੀ ਤੇ ਇੱਕ ਰੇਤ ਤੱਤੀ, ਇੱਕ ਜ਼ਮੀਨ ਤੱਤੀ, ਇੱਕ ਅਸਮਾਨ ਤੱਤਾ, ਇੱਕ ਅਦਲ ਤੱਤਾ, ਇੱਕ ਇੱਕ ਤਖਤ ਤੱਤਾ, ਇੱਕ ਸਮੇਂ ਦਾ ਹੁਕਮ ਹਾਰ ਤੱਤਾ। ਇਹਨਾਂ ਤੱਤਿਆਂ ਦੇ ਢੇਰ ਤੇ ਬਹਿ ਕੇ ਸੋਢੀ ਸੁਲਤਾਨ ਨਾ ਹੋਇਆ ਤੱਤਾ। ਤਖਤ ਪਲਟ ਜਾਂਦੇ, ਦੁਨੀਆ ਖਤਮ ਹੋ ਜਾਂਦੀ, ਅਰਜਨ ਗੁਰੂ ਭਗਵਾਨ ਜੇ ਹੋ ਜਾਂਦਾ ਤੱਤਾ। ਤੇ ਸਾਥੀਓ, ਅੱਜ ਅਸੀਂ ਮੌਜੂਦ ਹਾਂ ਸਰਸਾ ਜ਼ਿਲ੍ਹਾ ਦਾ ਪਿੰਡ ਕਰੀ ਵਾਲਾ, ਜਿੱਥੇ ਕਿ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਲੈ ਕੇ ਇੱਥੇ ਠੰਡੇ ਪਾਣੀ ਦੀ ਛਬੀਲ ਹਰ ਸਾਲ ਲਗਾਈ ਜਾਂਦੀ ਏ ਔਰ ਕਾਫੀ ਇਸ ਨਗਰ ਦੇ ਜਿੰਨੇ ਵੀ ਇੱਥੇ ਲੋਕ ਨੇ, ਇਹ ਜ਼ਮੀਨ ਦੇ ਨਾਲ ਜੁੜੇ ਨੇ ਔਰ ਜਿੰਨੇ ਵੀ ਸਤਿਕਾਰਯੋਗ ਨੇ, ਪੂਰਾ ਇਤਿਹਾਸ ਜਾਣਦੇ ਨੇ, ਇਤਿਹਾਸ ਦੇ ਜਾਣੂ ਲੋਕ ਨੇ ਇੱਥੋਂ ਦੇ ਔਰ ਆਪਣੇ ਸਿੱਖੀ ਨੂੰ, ਸਿੱਖੀ ਸਰੂਪ ਨੂੰ ਵੱਧ ਚੜ੍ਹ ਕੇ ਇੱਕ ਫੁਲਵਾੜੀ ਨੂੰ ਅੱਗੇ ਵਧਾ ਰਹੇ ਨੇ। ਤੇ ਅੱਜ ਜਿੰਨੇ ਵੀ ਇੱਥੇ ਜੋ ਲੋਕ ਜੁੜੇ ਨੇ ਪਿੰਡ ਕਰੀ ਵਾਲਾ ਦੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਅੱਜ ਇੱਥੇ ਠੰਡੇ ਮਿੱਠੇ ਪਾਣੀ ਦੀ ਜਿਹੜੀ ਅੱਜ ਛਬੀਲ ਲਗਾਈ ਗਈ ਹੈ, ਇਸ ਦਾ ਕੀ ਮਹੱਤਵ ਹੈ। ਤੇ ਸਾਥੀਓ, ਅਸੀਂ ਕਰਦੇ ਹਾਂ ਹੁਣ ਇਹਨਾਂ ਦੇ ਨਾਲ ਗੱਲਬਾਤ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ।
ਇਹ ਅਰਜ਼ ਹੈ ਜੀ, ਜਿਸ ਵੇਲੇ ਜਹਾਂਗੀਰ ਬਾਦਸ਼ਾਹ ਦਾ ਰਾਜ ਸੀ, ਚੰਦੂ ਉਸ ਦਾ ਵਜ਼ੀਰ ਸੀ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਸੁਪੁੱਤਰ ਹਰਗੋਬਿੰਦ ਵੱਲ ਉਹਨੇ ਲੜਕੀ ਦਾ ਰਿਸ਼ਤਾ ਕੀਤਾ ਤੇ ਉਹ ਨਾ ਮਨਜ਼ੂਰ ਹੋਇਆ। ਚੰਦੂ ਨੇ ਹੰਕਾਰ ਦੇ ਵਿੱਚ ਆ ਕੇ ਗੱਲ ਕਹੀ ਕਿ ਕੁਝ ਸਿੱਖਾਂ ਨੇ ਅਰਜ਼ ਕੀਤੀ ਵੀ ਇਹ ਬੜਾ ਹੰਕਾਰੀ ਆਦਮੀ ਹੈ, ਇਹਦਾ ਰਿਸ਼ਤਾ ਨਹੀਂ ਲੈਣਾ ਚਾਹੀਦਾ। ਸਾਧ ਸੰਗਤ ਦੀ ਅਰਜ਼ ਨੂੰ ਪ੍ਰਵਾਨ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਚੰਦੂ ਦੀ ਲੜਕੀ ਦੀ ਰਿਸ਼ਤੇ ਦਾ ਜਵਾਬ ਦੇ ਦਿੱਤਾ। ਇਸ ਗੱਲ ਤੋਂ ਇਹਨੇ ਬੜੀ ਖਾਰ ਖਾਧੀ ਤੇ ਉਸ ਤੋਂ ਬਾਅਦ ਕੋਈ ਇਲਜ਼ਾਮ ਲਾ ਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਜਹਾਂਗੀਰ ਬਾਦਸ਼ਾਹ ਲਾਹੌਰ ਆਇਆ ਤੇ ਉੱਥੇ ਸੱਦਿਆ ਗਿਆ। ਜਹਾਂਗੀਰ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਕੋਲੋਂ ਕੋਈ ਸਵਾਲ ਪੁੱਛੇ ਜਿਹੜੇ ਉਹਨਾਂ ਨੇ ਸਹੀ ਦਿੱਤੇ, ਨਾਲੇ ਗੁਰਮਤਿ ਦੇ ਅਨੁਸਾਰ ਸਹੀ ਉਹਨਾਂ ਦਾ ਅਰਥ ਕਰਕੇ ਦੱਸਿਆ। ਉਸ ਕਰਕੇ ਜਹਾਂਗੀਰ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਬੜਾ ਸਤਿਕਾਰ ਕੀਤਾ। ਤੇ ਉਸ ਗੁਰੂ ਕੱਲੇ ਗੁਰੂ ਅਰਜਨ ਦੇਵ ਨੂੰ ਅੰਦਰ ਲਿਜਾ ਕੇ ਕਈ ਤਰ੍ਹਾਂ ਦੇ ਤਸੀਹੇ ਦੇ ਦੇ ਕੇ ਤਿੰਨ ਦੋ ਤਿੰਨ ਚਾਰ ਦਿਨ, ਉਸ ਤੋਂ ਬਾਅਦ ਇਹੀ ਗੱਲ ਮਨਾਉਂਦਾ ਰਿਹਾ ਕਿ ਤੂੰ ਮੇਰੀ ਲੜਕੀ ਦਾ ਰਿਸ਼ਤਾ ਪ੍ਰਵਾਨ ਕਰ। ਤੇ ਗੁਰੂ ਅਰਜਨ ਦੇਵ ਜੀ ਨੇ ਆਖਿਆ, ਨਹੀਂ, ਜੋ ਮੈਂ ਇੱਕ ਵਾਰੀ ਕਹਿ ਸਕਾਂ ਉਹ ਹੀ ਹੋਵੇਗਾ। ਉਸ ਦੇ ਖਾਰ ਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਫਿਰ ਆਖਣ ਲੱਗਾ, ਅਖੀਰਲੇ ਦਿਨ ਆਖਣ ਲੱਗਾ, ਚੰਗਾ ਫਿਰ ਜੇ ਤੂੰ ਨਹੀਂ ਮੰਨਦਾ ਤੇ ਇਸ ਨੂੰ ਆਪਣੇ ਨੌਕਰਾਂ ਨੂੰ ਆਖਿਆ ਵੀ ਗਾਂ ਦਾ ਚਮੜਾ ਲਿਆਓ ਜਿਹੜੀ ਤਾਜ਼ੀ ਮਾਰੀ ਜਾਏ, ਉਹਦੇ ਉਹ ਚਮੜੇ ਦੇ ਵਿੱਚ ਇਸ ਨੂੰ ਮੜਾ ਕੇ ਤੇ ਫਿਰ ਬੰਦ ਕਰੋ, ਫਿਰ ਇਹਦਾ ਧਰਮ ਵੇਖਾਂਗੇ, ਧਰਮ ਰਹਿੰਦਾ ਕਿ ਨਹੀਂ ਰਹਿੰਦਾ। ਇਸ ਗੱਲ ਤੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਕਿ ਇਹ ਬੜਾ ਕਰਖਤ ਆਦਮੀ ਹੈ, ਇਸ ਨੇ ਜ਼ਰੂਰ ਇਹ ਕੰਮ ਕਰਕੇ ਹੀ ਛੱਡਣਾ ਹੈ। ਇਸ ਵਾਸਤੇ ਫਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਪਹਿਲੋਂ ਰੇਤ ਪਾਈ, ਫਿਰ ਆਪਣੇ ਤੱਤੀ ਤਵੀ ਤੇ ਬਿਠਾਇਆ। ਫਿਰ ਤੀਸਰੇ ਦਿਨ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਮੈਂ ਰਾਵੀ ਤੇ ਇਸ਼ਨਾਨ ਕਰਨਾ ਚਾਹੁੰਦਾ।
ਚੰਦੂ ਨੇ ਸੋਚਿਆ ਵੀ ਹੁਣ ਇਹਦਾ ਮਨ ਨਰਮ ਹੋ ਗਿਆ, ਹੁਣ ਇਹ ਮੰਨ ਜਾਏਗਾ ਨਹਾ ਨਹਾ ਕੇ, ਇਸ਼ਨਾਨ ਕਰਕੇ। ਉਸ ਵਕਤ ਆਪਣੇ ਬੰਦਿਆਂ ਨੂੰ ਨਾਲ ਭੇਜਿਆ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਰਾਵੀ ਦੇ ਵਿੱਚ ਆ ਕੇ ਟੁੱਬੀ ਮਾਰ ਕੇ ਆਪਣੇ ਸਰੀਰ ਨੂੰ ਤਿਆਗ ਗਏ।
ਮੈਂ ਸਭ ਤੋਂ ਪਹਿਲਾਂ DOL MEDIA ਵਾਲਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚ ਸਮਾਂ ਕੱਢ ਕੇ ਸਾਡੇ ਪਿੰਡ ਕਰੀ ਵਾਲੇ ਪਹੁੰਚ ਕੇ ਔਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਨ ਦੀ ਇਸ ਛਬੀਲ ਨੂੰ ਕਵਰ ਕੀਤਾ। ਅਸੀਂ ਭਗਤ ਸਿੰਘ ਵਿਚਾਰ ਮੰਚ ਵੱਲੋਂ ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਸ਼ਹੀਦਾਂ ਦੇ ਦਿਨ, ਸ਼ਹੀਦਾਂ ਦੇ ਪਰਵ ਲਗਾਤਾਰ ਮਨਾਉਂਦੇ ਆ ਰਹੇ ਹਾਂ, ਜਿਨ੍ਹਾਂ ਨੇ ਆਪਣੇ ਦੇਸ਼ ਵਾਸਤੇ, ਆਪਣੇ ਦੇਸ਼ ਦੀ ਜਨਤਾ ਵਾਸਤੇ ਮੁਗਲਾਂ ਔਰ ਅੰਗਰੇਜ਼ਾਂ ਦਾ ਬਹੁਤ ਜ਼ਿਆਦਾ ਜ਼ੁਲਮ ਸਹਿੰਦਿਆਂ ਹੋਇਆ ਹੱਸਦੇ ਹੱਸਦੇ ਆਪਣੀਆਂ ਜਾਨਾਂ ਦੇਸ਼ ਦੇ ਲੇਖੇ ਲਾਈਆਂ। ਅਸੀਂ ਉਹਨਾਂ ਦੇ ਲਗਾਤਾਰ ਦਿਨ, ਸ਼ਹੀਦੀ ਦਿਨ, ਜਨਮ ਦਿਨ ਜਿੰਨੇ ਕੁ ਜੋਗੇ ਹੈਗੇ ਆ, ਅਸੀਂ ਕੋਸ਼ਿਸ਼ ਕਰਨੇ ਆ ਕਿ ਮਨਾਈਏ। ਔਰ ਉਸੇ ਲੜੀ ਦੇ ਵਿੱਚ ਅਸੀਂ ਅੱਜ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੂੰ ਤੱਤੀ ਤਵੀ ਤੇ ਬਹਾ ਕੇ ਮੁਗਲਾਂ ਨੇ ਬਹੁਤ ਜ਼ਿਆਦਾ ਤਸੀਹੇ ਦਿੱਤੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਅੱਜ ਅਸੀਂ ਭਗਤ ਸਿੰਘ ਚੌਂਕ ਕਰੀਵਾਲਾ ਵਿੱਚ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਦੇ ਉੱਤੇ ਠੰਡੇ ਤੇ ਮਿੱਠੇ ਪਾਣੀ ਦੀ ਛਬੀਲ, ਜਿਹੜੀ ਕਿ ਸਵੇਰੇ ਨੌਂ ਵਜੇ ਤੋਂ ਸ਼ੁਰੂ ਕੀਤੀ ਸੀ ਔਰ ਪੰਜ ਵਜੇ ਤੱਕ ਚੱਲੇਗੀ, ਅਸੀਂ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਸੇਵਾ ਤੇ ਲੱਗੇ ਹੋਏ ਹਾਂ।
ਸਭ ਤੋਂ ਪਹਿਲਾਂ ਅਸੀਂ DOL MEDIA ਦਾ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਸੰਤ ਨਗਰ ਤੋਂ ਆ ਕੇ ਅੱਜ ਦੇ ਮੇਲੇ ਦੀ ਕਵਰਿੰਗ ਕਰ ਰਹੇ ਨੇ। ਅੱਜ ਸਾਥੀਓ, ਅਸੀਂ ਭਗਤ ਸਿੰਘ ਚੌਂਕ ਦੇ ਵਿੱਚ ਖੜੇ ਆ ਤੇ ਇੱਥੇ ਲੱਗੀ ਹੋਈ ਠੰਡੇ ਮਿੱਠੇ ਜਲ ਦੀ ਛਬੀਲ ਸੰਤ ਮੁਖਤਿਆਰ ਸਿੰਘ ਦੀ ਦੇਖ ਰੇਖ 'ਚ ਤੇ ਸ੍ਰੀ ਗੁਰੂ ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਹੈ। ਤੱਤੀ ਤਵੀ ਉੱਤੇ ਬੈਠਾ ਵਾਲੀ ਦੋ ਜਹਾਨ ਦਾ, ਧੰਨ ਧੰਨ ਡਿੱਠਾ ਜਿਗਰਾ ਮੈਂ ਪਾਤਸ਼ਾਹ ਮਹਾਨ ਦਾ। ਅੱਜ ਪੰਜਵੇਂ ਪਾਤਸ਼ਾਹ, ਸਿੱਖਾਂ ਦੇ ਪੰਚਮ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਹੈ। ਸਾਥੀਓ, ਅੱਜ ਦਾ ਦਿਨ ਇੱਕ ਹਿੰਦੁਸਤਾਨ ਤੇ ਕੀ ਦੇਸ਼ ਵਿਦੇਸ਼ ਦੇ ਸਾਰੇ ਸੰਸਾਰ ਦੇ ਵਿੱਚ ਬੜਾ ਪ੍ਰਸਿੱਧ ਦਿਨ ਹੈ, ਕਿਉਂਕਿ ਸਿੱਖ ਜਗਤ ਦੇ ਵਿੱਚ ਜੇਕਰ ਸ਼ਹੀਦੀ, ਪਹਿਲੀ ਸ਼ਹੀਦੀ ਗੁਰੂ ਪੰਜਵੇਂ ਪਾਤਸ਼ਾਹ ਦੀ ਹੋਈ ਸੀ। ਸੱਚੇ ਪਾਤਸ਼ਾਹ ਦਾ ਕਿਸੇ ਧਰਮਾਂ ਜਾਂ ਫਿਰਕੇ ਜਾਂ ਕਿਸੇ ਜਾਤ ਪਾਤ ਨਾਲ ਲੜਾਈ ਦਾ ਕਾਰਨ ਨਹੀਂ ਸੀ। ਸੱਚੇ ਪਾਤਸ਼ਾਹ ਨੇ ਜ਼ੁਲਮ ਤੇ ਜ਼ਬਰ ਦੇ ਖਿਲਾਫ ਲੜਾਈ ਲੜੀ, ਤੇ ਲੜੀ ਕਿਉਂ, ਉਹਦੇ ਕਈ ਕਾਰਨ ਸਨ। ਸ਼ਹੀਦੀ ਹੋਣ ਦੇ ਲਗਭਗ ਇੱਕ ਕਾਰਨ ਇਕੱਲਾ ਚੰਦੂ ਹੀ ਨਹੀਂ ਸੀ। ਵੈਸੇ ਜ਼ਿਆਦਾ ਚੰਦੂ ਲੜ ਪਾਪੂ ਪਾਪੂਲਰ ਹੋ ਗਿਆ ਜਾਂ ਮਸ਼ਹੂਰ ਹੋ ਗਿਆ ਹੈ। ਸ਼ਹੀਦੀ ਦੇ ਪੰਜ ਛੇ ਕਾਰਨ ਸਨ। ਜਹਾਂਗੀਰ ਨੂੰ ਇੱਕ ਕਾਰਨ ਜੀ, ਜਹਾਂਗੀਰ ਨੂੰ ਗੁਰੂ ਪੰਜਵੇਂ ਪਾਤਸ਼ਾਹ ਜੀ ਦੀ ਵਾਧੀ ਹੋਈ ਸਿੱਖ ਫੁਲਵਾੜੀ ਦੇ ਉੱਤੇ ਵੀ ਰੋਸ ਪ੍ਰਗਟ ਹੋਣ ਲੱਗ ਪਿਆ ਸੀ, ਉਹ ਵੀ ਇੱਕ ਬੜਾ ਵੱਡਾ ਕਾਰਨ ਸੀ। ਦੂਸਰਾ ਕਾਰਨ ਇਹ ਸੀ ਵੀ ਜਿਹੜਾ ਸਤਿਗੁਰੂ ਪੰਜਵੇਂ ਪਾਤਸ਼ਾਹ ਦਾ ਵੱਡਾ ਭਰਾ ਸੀ ਪ੍ਰਿਥੀ ਚੰਦ, ਉਹ ਵੀ ਸੱਚੇ ਪਾਤਸ਼ਾਹ ਨਾਲ ਖੈਰ ਖਾਂਦਾ ਸੀ, ਉਹ ਵੀ ਇੱਕ ਮੇਨ ਕਾਰਨ ਸੀ। ਉਹ ਵੀ ਨਹੀਂ ਚਾਹੁੰਦਾ ਵੀ ਗੁਰੂ ਪੰਜਵੇਂ ਪਾਤਸ਼ਾਹ ਦਾ ਜਿਹੜੀ ਇਹ ਗੁਰੂ ਨਾਨਕ ਵਾਲੀ ਸਿੱਖੀ ਵਧੇ ਫੁੱਲੇ। ਉਹ ਵੀ ਆਪਣੀ ਗੱਦੀ ਨੂੰ ਲੈ ਕੇ ਤੇ ਪਿੱਛੋਂ ਤੋਂ ਲੈ ਕੇ ਵਿਤਕਰੇ ਕਰਦਾ ਆਇਆ ਸੀ ਜਾਂ ਕਈ ਤਰ੍ਹਾਂ ਦੇ ਹੋਰ ਹੋਰ ਤਰ੍ਹਾਂ ਦੇ ਰੋਲ ਮਾਡਲ ਅਰ ਕਰ ਅ, ਅਰਪਣ ਕਰ ਰਿਹਾ ਸੀ। ਉਸ ਦੇ ਪਿੱਛੋਂ ਇੱਕ ਜਿਹੜਾ ਜਹਾਂਗੀਰ ਦਾ ਪੁੱਤਰ ਖੁਸਰੋ ਸੀ, ਉਹ ਵੀ ਬਾਗੀ ਹੋ ਕੇ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆਇਆ ਸੀ। ਉਹ ਵੀ ਇੱਕ ਮੇਨ ਕਾਰਨ ਸੀ। ਤੀਸਰਾ ਚੌਥਾ ਕਾਰਨ ਇਹ ਸੀ ਤੀਸਰਾ ਚੌਥਾ ਕਾਰਨ ਇਹ ਸੀ, ਇੱਕ ਜਿਹੜੀ ਸੰਪਰਦਾ ਸੀ, ਉਹ ਵੀ ਉਹ ਵੀ ਇੱਥੇ ਹਿੰਦੁਸਤਾਨ ਦੇ ਵਿੱਚ ਆਪਣੇ ਲੰਮੇ ਪੈਰ ਪਸਾਰ ਰਹੀ ਸੀ ਤੇ ਉਹ ਵੀ ਸੋਚਦੀ ਸੀ ਕਿਸੇ ਤਰ੍ਹਾਂ ਦੇ ਗੁਰੂ ਪੰਜਵੇਂ ਪਾਤਸ਼ਾਹ ਦਾ ਜਿਹੜਾ ਪ੍ਰਸਾਰ ਪ੍ਰਸਾਰਨ ਬੰਦ ਕੀਤਾ ਜਾਵੇ, ਜਿਹਨੂੰ ਸਖੀ ਸਵਰ ਸਰਬਤ ਮਤ ਕਿਹਾ ਜਾਂਦਾ ਸੀ। ਉਸ ਦਾ ਵੀ ਇਹੀ ਨਿਸ਼ਾਨ- ਨਿਸ਼ਾਨਾ ਸੀ, ਜਿਹੜੀ ਇੱਕ ਪਾਕਿਸਤਾਨ ਦੇ ਵਿੱਚ ਇੱਕ ਨਿਗਾਹੇ ਪਿੰਡ ਦੇ ਸੀ, ਉੱਥੋਂ ਹੀ ਚੱਲੀ ਸੀ ਤੇ ਜਿਹੜੀ ਹੌਲੀ ਹੌਲੀ ਪੈਰ ਪਸਾਰ ਕੇ ਪੰਜਾਬ ਦੇ ਵਿੱਚ ਚੱਲ ਪਈ ਸੀ। ਤੇ ਉਸ ਦਾ ਵਿਰੋਧ ਜਦੋਂ ਹੌਲੀ ਹੌਲੀ ਪਤਾ ਲੱਗ ਗਿਆ ਵੀ ਗੁਰੂ ਪੰਜਵੇਂ ਪਾਤਸ਼ਾਹ ਦੀ, ਗੁਰੂ ਨਾਨਕ ਦੇਵ ਦੀ ਲਾਈ ਹੋਈ ਫੁਲਵਾੜੀ ਦੀ ਜਿਹੜੀ ਮਹਿਮਾ ਉਹ ਦਿਨੋਂ ਦਿਨ ਵੱਧ ਰਹੀ ਹੈ, ਤੇ ਇਸ ਕਰਕੇ ਉਹਨਾਂ ਵੀ ਵਿਰੋਧ ਕੀਤਾ। ਇੱਕ ਦੋ ਕਾਰਨ ਹੋਰ ਵੀ ਹੋ ਸਕਦੇ ਨੇ, ਮੈਂ ਪੰਜ ਛੇ ਕਾਰਨ ਸਮਝਣਾ ਗੁਰੂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਦੇ ਕਾਰਨ। ਮੈਂ ਸੋਚਣਾ ਵੀ ਗੁਰੂ ਪੰਜਵੇਂ ਪਾਤਸ਼ਾਹ ਨੇ ਹਰ ਭਾਣਾ ਜਿਹੜਾ ਸੀ ਸਿੱਠਾ ਮਿੱਠਾ ਕਰਕੇ ਮੰਨਿਆ, ਤੇ ਜਦੋਂ ਗੁਰੂ ਪੰਜਵੇਂ ਪਾਤਸ਼ਾਹ ਨੂੰ ਜਹਾਂਗੀਰ ਬਾਦਸ਼ਾਹ ਸ਼ਹੀਦ ਕਰਨਾ ਚਾਹੁੰਦੇ ਸੀ ਤੇ ਉਹਦੇ ਵਿੱਚ ਮੇਨ ਰੋਲ ਸੀ ਚੰਦੂ ਦਾ। ਚੰਦੂ ਦੀ ਇੱਕ ਲੜਕੀ ਸੀ ਜਿਹਦਾ ਰਿਸ਼ਤਾ ਸੱਚੇ ਪਾਤਸ਼ਾਹ ਦੇ ਪੁੱਤਰ ਸ੍ਰੀ ਹਰਗੋਬਿੰਦ ਨਾਲ ਕੀਤਾ ਹੋਇਆ ਸੀ, ਤੇ ਸਤਿਗੁਰੂ ਜੀ ਨੇ ਦਿੱਲੀ ਦੇ ਸਿੱਖਾਂ ਦੇ ਕਹਿਣ ਦੇ ਉੱਤੇ ਉਹ ਜਿਹੜਾ ਸਿੱਖਾ ਰਿਸ਼ਤਾ ਸੀ ਠੁਕਰਾ ਦਿੱਤਾ ਸੀ। ਤੇ ਚੰਦੂ ਅਭਿਮਾਨੀ ਸੀ, ਉਹ ਜਹਾਂਗੀਰ ਦਾ ਦੀਵਾਨੇ ਆਦਮ ਸੀ, ਤੇ ਉਹਨੇ ਸੋਚਿਆ ਇਹ ਜਵਾਬ ਤਾਂ ਮੈਂ ਗੁਰੂ ਘਰ ਜੀ ਨੂੰ ਦੇਣਾ ਹੈ, ਪਰ ਇਹਨੇ ਦੇ ਦਿੱਤਾ ਹੈ। ਤੇ ਸੱਚੇ ਪਾਤਸ਼ਾਹ ਨੂੰ ਸੱਚ ਦਿੱਲੀ ਦੇ ਸਿੱਖਾਂ ਨੇ ਇੱਕ ਚਿੱਠੀ ਰਾਹੀਂ ਇਹ ਦੱਸ ਦਿੱਤਾ ਸੀ ਵੀ ਕਿਸੇ ਵੀ ਹਾਲਤ ਦੇ ਵਿੱਚ ਅਭਿਮਾਨੀ ਹੰਕਾਰੀ ਬੰਦੇ ਦਾ ਲੜਕੀ ਦਾ ਰਿਸ਼ਤਾ ਨਹੀਂ ਲਿਆ ਸਕਦਾ, ਤੇ ਗੁਰੂ ਘਰ ਦੇ ਵਿੱਚ ਤਾਂ ਪਹਿਲਾਂ ਹੀ ਹੰਕਾਰੀ ਦਾ ਕੋਈ ਥਾਂ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਅਭਿਮਾਨੀ ਹੰਕਾਰੀ ਉਸ ਦਾ ਵਿਰੋਧ ਹੈ, ਗੁਰੂ ਘਰ ਚੋਂ ਉਹ ਚੀਜ਼ਾਂ ਭਾਉਂਦੀਆਂ ਹੀ ਨਹੀਂ। ਸੱਚੇ ਪਾਤਸ਼ਾਹ ਨੇ ਇਸ ਕਰਕੇ ਉਸ ਦਾ ਜਵਾਬ ਦੇ ਦਿੱਤਾ ਸੀ। ਤੇ ਗੁਰੂ ਜੀ ਕਹਿ ਰਹੇ ਸਨ ਵੀ ਹੁਣ ਜੋ ਸਾਡੇ ਸ਼ਬਦਾਂ ਤੋਂ ਉਸੇ ਟਾਈਮ ਤੇ ਗੁਰੂ ਅਰਜਨ ਪਾਤਸ਼ਾਹ ਦੇ ਲੜਕੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਨੂੰ ਦੋ ਰਿਸ਼ਤੇ ਤੇ ਹੋਰ ਹੋ ਗਏ, ਪਰ ਚੰਦੂ ਨੇ ਉਹ ਆਪਣੀ ਕੀਤੀ ਹੋ ਕੀਤੀ ਹੋਈ ਭਲਾਈ ਭੁੱਲ ਜਾਂ ਉਸ ਦਾ ਬਦਲਾ ਲੈਣ ਦੇ ਚਾਅ ਦੇ ਵਿੱਚ ਸੀ। ਉਹ ਦਵਾ ਤੋਂ ਇਸ ਅਭਿਮਾਨ ਦਾ ਆਪਣਾ ਬਦਲਾ ਲੈਣਾ ਚਾਹੁੰਦਾ ਸੀ, ਤੇ ਉਸਨੇ ਗੁਰੂ ਜੀ ਨੂੰ ਕਈ ਨਾਲ ਹੋਰ ਸਿੱਖਾਂ ਨੂੰ ਲੈ ਕੇ ਤੇ ਉਹਨਾਂ ਦੇ ਉੱਤੇ ਜ਼ੁਲਮ ਕਰਨੇ ਸ਼ੁਰੂ ਕਰਤੇ ਸਨ। ਜ਼ੁਲਮ ਕਰਨ ਦਾ ਮਤਲਬ ਇਹ ਸੀ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੇ ਤਸੀਹੇ ਦਿਓ ਤੇ ਕਿਸੇ ਨਾ ਤਰ੍ਹਾਂ ਇਹ ਮੇਰੀ ਲੜਕੀ ਦਾ ਰਿਸ਼ਤਾ ਲੈਣ ਲਈ ਬਰਾਬਰ ਜਿਹੜੇ ਨੇ ਮੰਨ ਜਾਣ। ਪਰ ਸਤਿਗੁਰੂ ਜੀ ਸੱਚ ਤੇ ਸਬਰ ਦੀ ਲੜਾਈ ਲੜ ਰਹੇ ਸਨ। ਉਹਨਾਂ ਨੇ ਇਸ ਗੱਲ ਦੇ ਉੱਤੇ ਬਿਲਕੁਲ ਅ, ਅ, ਨਹੀਂ ਸੀ ਮੰਨੇ ਵੀ ਰਿਸ਼ਤਾ ਜਿਹੜੀ ਸ਼ਬਦ ਜ਼ਬਾਨ ਚੋਂ ਨਿਕਲ ਗਏ ਉਹ ਹੁਣ ਰਿਸ਼ਤਾ ਨਹੀਂ ਹੋ ਸਕਦਾ, ਹੁਣ ਜਿਹੜੀ ਗੱਲ ਨਿਕਲ ਗਈ ਉਹ ਸੱਚ ਰਹੇਗੀ। ਸੱਚੇ ਪਾਤਸ਼ਾਹ ਨੂੰ ਤਿੰਨ ਦਿਨ ਲਗਾਤਾਰ ਤਸੀਹੇ ਦਿੱਤੇ ਗਏ। ਪਹਿਲੇ ਦਿਨ ਸੱਚੇ ਪਾਤਸ਼ਾਹ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਦੂਜੇ ਦਿਨ ਉਹਨਾਂ ਦੇ ਸਿਰ ਦੇ ਉੱਤੇ ਤੱਤੀ ਰੇਤਾ ਦੇ ਕੜਛੇ ਪਾਏ ਗਏ, ਤੀਸਰੇ ਦਿਨ ਗੁਰੂ ਪੰਜਵੇਂ ਪਾਤਸ਼ਾਹ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਤੇ ਜਦੋਂ ਇਹ ਡਿੱਠਾ ਇਹ ਨਜ਼ਾਰਾ ਜਿਹੜਾ ਸੀ ਅਜਬ ਨਜ਼ਾਰਾ ਦੇ ਅ, ਗੁਰੂ ਜੀ ਦਾ ਇੱਕ ਮੁਸਲਮਾਨ ਸਿੱਖ ਮੀਆਂ ਮੀਰ ਜੀ, ਉਹਨੇ ਵੇਖਿਆ ਤੇ ਉਹਨੇ ਕਿਹਾ ਸੱਚੇ ਪਾਤਸ਼ਾਹ ਇਹ ਕੀ ਖੇਲ ਰਚਾਇਆ ਹੈ? ਤੇ ਸੱਚੇ ਪਾਤਸ਼ਾਹ ਨੇ ਕਿਹਾ ਸੀ ਵੀ ਜ਼ਬਰ ਤੇ ਜ਼ੁਲਮ ਦੀ ਲੜਾਈ ਏ, ਹੱਕ ਤੇ ਸੱਚ ਦੀ ਲੜਾਈ ਏ, ਤੁਸੀਂ ਸ਼ਾਂਤ ਰਹੋ।
ਇਸ ਲੜਾਈ ਨੂੰ ਜੜਨ ਦੇ ਵਿੱਚ ਸੱਚੇ ਪਾਤਸ਼ਾਹ ਨੇ ਸਮਰੱਥਾ ਬਖਸ਼ੀ ਏ। ਸਾਈਂ ਮੀਆਂ ਮੀਰ ਸੀ, ਉਸਨੇ ਕਿਹਾ ਸੀ, ਕਰੋ ਹੁਕਮ ਮੈਂ ਮੈਂ ਚਣੇ ਮੈਂ ਚਬਾ ਦਿਆਂ, ਦਿੱਲੀ ਦੇ ਲਾਹੌਰ ਦੀਆਂ ਇੱਟਾਂ ਮੈਂ ਪੜਾ ਦਿਆਂ, ਪਤਾ ਲੱਗੇ ਜ਼ੁਲਮ ਨੂੰ ਜ਼ੁਲਮ ਕਮਾਨ ਦਾ, ਤਨ ਡਿੱਠਾ ਜਿਗਰਾ ਮੈਂ ਪਾਤਸ਼ਾਹ ਮਹਾਨ ਦਾ। ਇਹ ਸੀ ਸ਼ਹੀਦੀ ਦੇ ਤਿੰਨ ਚਾਰ ਮੇਨ ਕਾਰਨ, ਜਿਨ੍ਹਾਂ ਦੇ ਵਿੱਚੋਂ ਇੱਕ ਦੇ ਹੀ ਮੈਂ ਬਾਰੇ ਦੱਸ ਸਕਿਆ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।